ਪਰ ਕੁਝ ਇਹ ਸਰਕਾਰ ਦੇ ਹੁੰਦਾ ਪੂਰਾ ਜੋਰ ਇਹਨਾਂ ਨਾਲ ਹਰ ਤਰੀਕੇ ਦਾ ਜੋਰ ਲਾ ਲਿਆ ਸ਼ਰਾਬ ਦਾ ਜੋਰ ਲਾ ਲਿਆ ਬਦਮਾਸ਼ੀ ਦਾ ਜੋਰ ਲਾ ਲਿਆ ਅਫਸਰ ਸ਼ਾਈ ਵਖਾਲੀ ਇੱਕ ਬਲਾਤਕਾਰ ਦਾ ਕੇਸ ਜਿੱਤੇ ਉਹਦੀ ਮਤ ਲੈ ਕੇ ਇਲੈਕਸ਼ਨ ਲੜਨ ਦੀ ਇਹ ਸਾਰੀਆਂ ਚੀਜ਼ਾਂ ਕਰ ਲੀਆਂ ਪਰ ਲੋਕਾਂ ਨੇ ਤੇ ਸਾਰੀਆਂ ਚੀਜ਼ਾਂ ਵੇਖ ਹੀ ਲਈਆਂ ਕਿ ਜਦੋਂ ਸਿੱਧੇ ਤਰੀਕੇ ਨਾਲ ਇਹਨਾਂ ਤੋਂ ਇਲੈਕਸ਼ਨ ਨਹੀਂ ਜਿੱਤੀ ਜਾ ਰਹੀ ਤੇ ਇਹੋ ਜਿਹਾ ਕੁਝ ਕਰਨਗੇ ਫਿਰ ਵੀ ਲੋਕਾਂ ਚੇਤਨ ਨਹੀਂ ਜਗਣੀ ਇਹਨਾਂ ਨੂੰ ਮੈਸੇਜ ਆਣਗੇ ਮੰਮੀ ਹੋਰੀ ਪਹੁੰਚਣਗੇ ਜੇ ਤੇ ਰੰਦਾਸਾ ਤੇ ਨਾ ਏਜੰਟ ਤੇ ਨਾ ਕੈਂਡੀਡੇਟ ਉਹ ਅਦਕੀ ਬਾਹਰੀ ਰਹਿਣਗੇ ਤੇ ਮੰਮਾ ਹੋਰੀ ਮਲਾਦਾ ਪਹੁੰਚਣਗੇ ਨੌਕਰ ਜੀ ਕੀ ਲੋਕਾਂ ਦੀ ਕੀ ਮੰਗ ਹੈ ਤੁਸੀਂ ਲੋਕਾਂ ਚ ਵਿਚਰੇ ਹੋ ਉਹ ਦੇਖੋ ਜੀ ਪਹਿਲੀ ਚੀਜ਼ ਜਿਹੜੀ ਐਤ ਕੀ ਇਹਨਾਂ ਨੇ ਕੀਤੀ ਹੈ ਕਿ ਜਦੋਂ ਗੁੰਡਿਆਂ ਦਾ ਸਾਥ ਲੈਣਾ ਪੈਂਦਾ ਤੇ ਲੋਕਾਂ ਨੂੰ ਆਹ ਹੁੰਦਾ ਕਿ ਜਿਹੜੇ ਅੱਜ ਸਾਨੂੰ ਵੋਟਾਂ ਵਾਸਤੇ ਤਿਆਰ ਕਰ ਰਹੇ ਤੇ ਕੱਲ ਨੂੰ ਤੇ ਘਰਾਂ ਜੂ ਆ ਕੇ ਬਹਿ ਜਾਣਗੇ ਜਦੋਂ ਇਹਨਾਂ ਨੂੰ ਵੋਟ ਪਾਤੀ ਇਹ ਉੱਥੇ ਤੇ ਰਹਿਣ ਵਾਲੇ ਜਿਨ੍ਹਾਂ ਅੱਜ ਧੱਕੇ ਨਾਲ ਵੋਟਾਂ ਪਾਉਣੀਆਂ ਕੱਲ ਨੂੰ ਸਾਡੇ ਤੋਂ ਹੀ ਫਰੋਤੀਆਂ ਮੰਗਣੀਆਂ ਸਾਡੇ ਹੀ ਬੱਚਿਆਂ ਦੇ ਕਤਲ ਹੋਣਗੇ ਤੇ ਇਹ ਚੀਜ਼ ਦਾ ਸਭ ਤੋਂ ਵੱਡਾ ਫੈਕਟਰ ਜਿਹੜਾ ਤੈਨਾਂ ਰੱਖਿਆ ਕੀ ਗੱਲ ਹੈ ਦੇਖੋ ਜੀ ਉਹ ਇੱਕ ਗੁੰਡੇ ਦਾ ਭਰਾ ਸੀਗਾ ਤੇ ਉੱਥੇ ਧਿਆਨਪੁਰ ਇਹ ਕਾਂਗਰਸ ਪਾਰਟੀ ਦਾ ਬੂਥ ਪਲਟਾ ਕੇ ਗਏ ਤੇ ਮੌਕੇ ਤੇ ਪਹੁੰਚ ਕੇ ਤੇ ਜਦੋਂ ਨੂੰ ਮੈਂ ਪਹੁੰਚੋ ਉਹਨੂੰ ਚਲੇ ਗਏ ਸੀ ਪਰ ਫਿਰ ਵਾਪਸ ਉਧਰਲੇ ਰਸਤੇ ਜਾਦੇ ਤੇ ਮੈਂ ਵੀ ਰੋਕ ਲਿਆ ਕਿ ਇੱਥੇ ਬੂਥ ਪਲਟਾ ਕੇ ਗਏ ਉਹ ਡੀਐਸਪੀ ਸਾਹਿਬ ਨੂੰ ਵੀ ਫੋਨ ਕੀਤਾ ਉਹ ਕਹਿੰਦੇ ਅਸੀਂ ਫੜਨ ਲੱਗੇ ਫੜਨ ਲੱਗੇ ਇਹੋ ਜੀ ਡੀਐਸਪੀ ਇਹੋ ਜੇ ਪੁਲਿਸ ਜਿਹੜੇ ਬਦਮਾਸ਼ਾਂ ਨੂੰ ਉਹਨਾਂ ਫੜਾ ਪਾਵੇ ਉਹਦੇ ਬਾਅਦ ਘਰ ਤੇ ਬੈ ਗਿਆ ਸੀਗਾ ਉਹ ਦੇਖੋ ਜੀ ਜਦੋਂ ਸਾਡਾ ਜਰਨੈਲ ਤਖੜਾ ਜਦੋਂ ਰੰਦਾਵਾ ਸਾਹਿਬ ਹਲਕੇ ਦੇ ਜਰਨੈਲ ਨੇ ਉਹ ਤਖੜੇ ਨੇ ਤਾਂ ਸਾਰੇ ਵਰਕਰ ਹੀ ਤਖੜੇ ਹੋਣਗੇ ਪਰ ਕਿਹਦੀ ਸਰਕਾਰ ਦੇ ਹੁੰਦਾ ਪੂਰਾ ਜੋਰ ਇਹਨਾਂ ਨਾਲ ਹਰ ਤਰੀਕੇ ਦਾ ਜੋਰ ਲਾ ਲਿਆ ਸ਼ਰਾਬ ਦਾ ਜੋਰ ਲਾ ਲਿਆ ਬਦਮਾਸ਼ੀ ਦਾ ਜੋਰ ਲਾ ਲਿਆ ਅਫਸਰ ਸ਼ਾਈ ਵਖਾ ਲਈ ਇੱਕ ਬਲਾਤਕਾਰ ਦਾ ਕੇਸ ਜਿੱਤੇ ਉਹਦੀ ਮਤ ਲੈ ਕੇ ਇਲੈਕਸ਼ਨ ਲੜਨ ਦੀ ਇਹ ਸਾਰੀਆਂ ਚੀਜ਼ਾਂ ਕਰ ਲਈਆਂ ਪਰ ਲੋਕਾਂ ਨੇ ਤੇ ਸਾਰੀਆਂ ਚੀਜ਼ਾਂ ਵੇਖ ਹੀ ਲਈਆਂ ਕਿ ਜਦੋਂ ਸਿੱਧੇ ਤਰੀਕੇ ਨਾਲ ਇਹਨਾਂ ਤੋਂ ਇਲੈਕਸ਼ਨ ਨਹੀਂ ਜਿੱਤੀ ਜਾ ਰਹੀ ਤੇ ਇਹੋ ਜਿਹਾ ਕੁਝ ਕਰਨਗੇ ਫਿਰ ਵੀ ਲੋਕਾਂ ਚੇਤਨ ਨਹੀਂ ਦੇਣੀਆਂ ਮੈਸਜ ਉਹਨਾਂ ਕੇ ਮੰਮੀ ਹੋਰੀ ਪਹੁੰਚਣ ਕੇ ਜੀ ਤੇ ਰੰਦਾਸ ਸਾਹਿਬ ਤੇ ਨਾ ਏਜੰਟ ਤੇ ਨਾ ਕੈਂਡੀਡੇਟ ਹੈ। ਉਹ ਅਦ ਕੀ ਵਾਰੀ ਰਹਿਣਗੇ ਤੇ ਮੰਮਾ ਹੋਰੀ ਮਿਲਦਾ ਪਹੁੰਚਣਗੇ ਨੌਕਰ ਦੇ। ਕੀ ਲੋਕਾਂ ਦੀ ਕੀ ਮੰਗ ਹੈ ਤੁਸੀਂ ਲੋਕਾਂ ਦੇ ਵਿੱਚ ਰਹੇ ਹੋ। ਲੋਕ ਕੀ ਚਾਹੁੰਦੇ ਹੋ? ਵੇਖੋ ਜੀ ਪਹਿਲੀ ਚੀਜ਼ ਜਿਹੜੀ ਐਤ ਕੀ ਇਹਨਾਂ ਨੇ ਕੀਤੀ ਹੈ ਕਿ ਜਦੋਂ ਗੁੰਡਿਆਂ ਦਾ ਸਾਥ ਲੈਣਾ ਪੈਂਦਾ ਤੇ ਲੋਕਾਂ ਨੂੰ ਆਹ ਹੁੰਦਾ ਕਿ ਜਿਹੜੇ ਅੱਜ ਸਾਨੂੰ ਵੋਟਾਂ ਵਾਸਤੇ ਆ ਕੇ ਰਹੇ ਤੇ ਕੱਲ ਨੂੰ ਤੇ ਘਰਾਂ ਜੂਏ ਆ ਕੇ ਬਹਿ ਜਾਣਗੇ ਜਦੋਂ ਇਹਨਾਂ ਨੂੰ ਵੋਟ ਪਾਤੀ ਇਹ ਉੱਥੇ ਤੇ ਰਹਿਣ ਵਾਲੇ ਜਿਨ੍ਹਾਂ ਅੱਜ ਧੱਕੇ ਨਾਲ ਵੋਟਾਂ ਪਾਉਣੀਆਂ ਕੱਲ ਨੂੰ ਸਾਡੇ ਤੋਂ ਹੀ ਫਰੋਤੀਆਂ ਮੰਗਣੀਆਂ ਸਾਡੇ ਹੀ ਬੱਚਿਆਂ ਦੇ ਕਤਲ ਹੋਣਗੇ ਤੇ ਇਹ ਚੀਜ਼ ਦਾ ਸਭ ਤੋਂ ਵੱਡਾ ਫੈਕਟਰ ਜਿਹੜਾ ਤੰਨੇ ਵਿੱਚ ਕੀ ਗੱਲ ਨਹੀਂ ਸੀ ਵੇਖੋ ਜੀ ਉਹ ਇੱਕ ਗੁੰਡੇ ਦਾ ਭਰਾ ਸੀਗਾ ਤੇ ਉੱਥੇ ਧਿਆਨਪੁਰ ਇਹ ਕਾਂਗਰਸ ਪਾਰਟੀ ਦਾ ਬੂਥ ਪਲਟਾ ਕੇ ਗਏ ਤੇ ਮੌਕੇ ਤੇ ਪਹੁੰਚ ਕੇ ਤੇ ਜਦੋਂ ਨੂੰ ਮੈਂ ਪਹੁੰਚੋ ਉਹਨੂੰ ਚਲੇ ਗਏ ਸੀ ਪਰ ਫਿਰ ਵਾਪਸ ਉਧਰਲੇ ਰਸਤੇ ਜਾਦੇ ਤੇ ਮੈਂ ਵੀ ਰੋਕ ਲਿਆ ਕਿ ਇੱਥੇ ਬੂਥ ਪਲਟਾ ਕੇ ਗਏ ਉਹ ਡੀਐਸਪੀ ਸਾਹਿਬ ਨੂੰ ਵੀ ਫੋਨ ਕੀਤਾ ਉਹ ਕਹਿੰਦੇ ਅਸੀਂ ਫੜਨ ਲੱਗੇ ਫੜਨ ਲੱਗੇ ਇਹੋ ਜੀ ਡੀਐਸਪੀ ਇਹੋ ਜੇ ਪੁਲਿਸ ਜਿਹੜੇ ਬਦਮਾਸ਼ਾਂ ਨੂੰ ਉਹਨਾਂ ਫੜਾ ਪਵੇ ਉਹਦੇ ਬਾਅਦ ਘਰ ਤੇ ਬੈ ਗਿਆ ਸੀਗਾ ਉਹ ਦੇਖੋ ਜੀ ਜਦੋਂ ਸਾਡਾ ਜਰਨੈਲ ਤਗੜਾ ਜਦੋਂ ਰੰਦਾਵਾ ਸਾਹਿਬ ਹਲਕੇ ਦੇ ਜਰਨੈਲ ਨੇ ਉਹ ਤਗੜੇ ਨੇ ਤਾਂ ਸਾਰੇ ਵਰਕਰ ਹੀ ਤਗੜੇ ਹੋਣਗੇ